ਦੋਸਤੋ, ਅੱਜ ਦੇ ਚਾਰ ਵੱਡੇ ਮੁੱਦੇ ਨੇ ਜਿਸ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਪਹਿਲਾਂ ਮੈਨੂੰ ਐਂ ਦੱਸੋ, ਤੁਹਾਡਾ ਕੀ ਹਾਲ ਚਾਲ ਆ?
ਹਾਲ ਬਿਲਕੁਲ ਠੀਕ ਠਾਕ ਹੈ। ਜੇ ਹਾਲ ਠੀਕ ਨਾ ਹੁੰਦਾ ਤਾਂ ਫਿਰ ਇੱਥੇ ਥੋੜਾ ਬੈਠੇ ਹੁੰਦੇ, ਫਿਰ ਤਾਂ ਕਿਸੇ ਡਾਕਟਰ ਕੋਲ ਬੈਠੇ ਹੋਣਾ ਸੀ।
ਹਾਂਜੀ।
ਵੈਸੇ ਨਾ ਮੈਂ ਨੋਟ ਕੀਤਾ, ਆਪਾਂ ਪੰਜਾਬੀ ਨਾਲ ਕੁਝ ਗੱਲਾਂ ਐਵੇਂ ਗੱਲ ਕਰਨ ਲਈ ਕਰਦੇ ਆ, ਹਨਾ?
ਹਾਂਜੀ।
ਜਿਵੇਂ ਆਪਾਂ ਕਿਸੇ ਬੰਦੇ ਕੋਲ ਕਈ ਵਾਰ ਖੜੇ ਹੁੰਨੇ ਆ, ਆਪਾਂ ਨੂੰ ਦਿਖ ਰਿਹਾ ਹੁੰਦਾ ਕਿ ਜਿਹੜਾ ਬੰਦਾ ਆਪਣੇ ਕੋਲ ਖੜਾ ਸਹੀ ਸਲਾਮਤ ਆ, ਪਰ ਫਿਰ ਵੀ ਆਪਾਂ ਉਹਨੂੰ ਕੀ ਹਾਲ ਚਾਲ ਆ, ਠੀਕ ਠਾਕ ਹੋ, ਹੈਨਾ?
ਹਾਂਜੀ। ਹਾਂਜੀ। ਹਾਂਜੀ।
ਹੁੰਦੀ ਹੈ ਨਾ ਇਹ?
ਹਾਂਜੀ, ਮੈਂ ਨਾ ਐਂ ਸੋਚਦੀ ਸੀਗੀ ਵੀ ਕਈ ਲੋਕਾਂ ਨੂੰ ਪਤਾ ਹੁੰਦਾ ਹਨਾ ਵੀ ਆਪਾਂ ਕੀ ਕੰਮ ਕਰ ਰਹੇ ਆ, ਵੀ ਸਾਹਮਣੇ ਵਾਲਾ ਬੰਦਾ ਨਾਲ ਜਿਵੇਂ ਕੰਪਿਊਟਰ ਤੇ ਬੈਠ ਕੇ ਗੱਲ ਅ, ਕੰਮ ਕਰ ਰਿਹਾ, ਆਪਾਂ ਨੂੰ ਪਤਾ ਵੀ ਕੰਪਿਊਟਰ ਤੇ ਬੈਠ ਕੇ ਕੰਮ ਕਰ ਤਾਂ ਰਿਹਾ, ਤਾਂ ਆਪਾਂ ਫੇਰ ਵੀ ਕੋਲੇ ਜਾ ਕੇ ਕਹਿੰਦੇ ਆ, ਹਾਂ ਵੀ ਕੀ ਕਰ ਰਹੇ ਹੋ ਤੁਸੀਂ?
ਹੂੰ
ਇਹ ਆਪਣਾ ਨਾਰਮਲ ਹੀ ਆ ਨਾ।
ਹੂੰ ਬਿਲਕੁਲ ਬਿਲਕੁਲ। ਤੇ ਇਹ ਗੱਲ ਠੀਕ ਆ ਕਿ ਕਈ ਵਾਰ ਆਪਾਂ ਦੇਖ ਰਹੇ ਹੁੰਨੇ ਆ ਵੀ ਕੀ ਕਰ ਰਿਹਾ ਅਗਲਾ, ਫਿਰ ਵੀ ਆਪਾਂ ਕਹਿੰਦੇ ਆ ਹਾਂ ਬਈ ਕੀ ਕਰ ਰਹੇ ਹੋ, ਤੇ ਜੇ ਅਗਲਾ ਅੱਗੋਂ ਕਹਦੇ ਵੀ ਤੂੰ ਅੰਨਾ।
ਹਾਂਜੀ। ਮੁੜ ਕੇ।
ਪਰ ਦੇਖੋ, ਇਹ ਇੱਕ ਸ਼ਿਸ਼ਟਾਚਾਰ ਹੈ, ਬੁਲਾਉਣ ਦਾ ਇੱਕ ਤਰੀਕਾ ਹੈ, ਸ਼ਿਸ਼ਟਾਚਾਰ ਹੈ ਕਿ ਜਦੋਂ ਕੋਈ ਮਿਲਦਾ ਤਾਂ ਪਹਿਲਾਂ ਆਪਾਂ ਉਹਨੂੰ ਪੁੱਛਦੇ ਆ ਹੋਰ ਕੀ ਹਾਲ ਚਾਲ ਹੈ, ਘਰ ਪਰਿਵਾਰ ਠੀਕ ਹੈ, ਤੇ ਆਪਾਂ ਨੂੰ ਪਤਾ ਹੁੰਦਾ ਕਿ ਬੰਦਾ ਕੀ ਕਰ ਰਿਹਾ, ਪਰ ਫਿਰ ਵੀ ਗੱਲ ਛੇੜਨ ਦਾ ਇੱਕ ਤਰੀਕਾ, ਇੱਕ ਜਰੀਆ।
ਹਾਂਜੀ। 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 ਹੁਣ ਜੀ ਆਪਾਂ ਜਿਹੜੇ ਆਪਾਂ ਤਿੰਨ ਖਬਰਾਂ ਤੇ ਗੱਲਬਾਤ ਕਰਨੀ ਆ, ਆਪਾਂ ਉਹਦੇ ਤੇ ਗੱਲ ਕਰਦੇ ਆ।
ਜੀ। ਹੂੰ
ਪਹਿਲਾਂ ਤਾਂ ਮੇਰਾ ਇਹ ਸਵਾਲ ਆ, ਕੇਜਰੀਵਾਲ ਤੋਂ ਪੰਜਾਬ ਪੁਲਿਸ ਨੇ ਜਿਹੜਾ ਹਨਾ ਸਿਕਿਉਰਿਟੀ ਹਟਾ ਦਿੱਤੀ ਗਈ ਆ, ਇਹ ਕਿਉਂ ਹਟਾ ਦਿੱਤੀ ਗਈ ਆ?
ਹੂੰ ਦੇਖੋ, ਸਭ ਤੋਂ ਪਹਿਲਾਂ ਤਾਂ ਕੇਜਰੀਵਾਲ ਸਾਹਿਬ ਕੋਲ ਜਿਹੜੀ Z plus security Punjab police ਨੇ ਦਿੱਤੀ ਸੀ, ਸਵਾਲ ਉਹਦਾ, ਉਹ ਹੁਣ ਵਾਪਸ ਲਈ ਗਈ ਆ।
ਹਾਂਜੀ।
ਅੱਜ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਨੇ ਖੁਦ ਕਿਹਾ ਕਿ ਅਸੀਂ ਉਹ ਸਿਕਿਉਰਿਟੀ ਵਾਪਸ ਲੈ ਰਹੇ ਹਾਂ। ਦੇਖੋ, ਪੂਰੀ ਕਹਾਣੀ ਮੈਂ ਤੁਹਾਨੂੰ ਦੱਸਦਾ। ਜਦੋਂ ਡੀਜੀਪੀ ਸਾਹਿਬ ਨੇ ਇਹ ਗੱਲ ਆਖੀ ਹੈ, ਉਦੋਂ ਪੰਜਾਬ ਦੇ ਨੱਬੇ ਫੀਸਦੀ ਲੋਕਾਂ ਨੂੰ ਪਤਾ ਲੱਗਾ ਵੀ ਕੇਜਰੀਵਾਲ ਨੂੰ ਪੰਜਾਬ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਸੀ Z plus.
ਹਾਂਜੀ।
Z plus security ਬਹੁਤ ਵੱਡੀ ਸਿਕਿਉਰਿਟੀ ਹੁੰਦੀ ਆ, ਉਹਦੇ 'ਚ ਦਰਜਨਾਂ ਪੁਲਿਸ ਮੁਲਾਜ਼ਮ ਜਿਹੜੇ ਨੇ, ਸਿਕਿਉਰਿਟੀ ਗਾਰਡਸ ਨੇ, ਉਹ ਦਿੱਤੇ ਜਾਂਦੇ ਨੇ। ਹੁਣ ਇਹਦਾ ਰੌਲਾ ਕਈ ਵਾਰ ਵਿਰੋਧੀ ਪਾਰਟੀਆਂ ਨੇ ਪਾਇਆ ਵੀ ਤਨਖਾਹ ਪੰਜਾਬ ਤੋਂ ਲੈਣੀ ਆ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ, ਉਹ ਸੁਰੱਖਿਆ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਦੀ ਕਿਉਂ ਕਰ ਰਹੇ ਆ?
ਹੂੰ। ਹਾਂਜੀ। ਦਿੱਲੀ ਦੇ। ਹਾਂਜੀ।
ਕੇਜਰੀਵਾਲ ਸਾਹਿਬ ਨੇ ਜੇ ਸੁਰੱਖਿਆ ਲੈਣੀ ਤਾਂ ਦਿੱਲੀ ਤੋਂ ਕਿਉਂ ਨਹੀਂ ਲੈਂਦੇ?
ਹੂੰ।
ਪਰ ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਆ ਵੀ ਦਿੱਲੀ ਦੀ ਪੁਲਿਸ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਹੱਥਾਂ 'ਚ ਆ, ਐਲਜੀ ਦੇ ਹੱਥਾਂ 'ਚ ਆ, ਤੇ ਉਹ ਸਾਨੂੰ ਸਿਕਿਉਰਿਟੀ ਨਹੀਂ ਦਿੰਦੇ। ਹੁਣ ਤੁਸੀਂ ਦੇਖੋ, ਇੱਥੇ ਕਈ ਸਾਰੇ ਸਵਾਲ ਨੇ ਜਿਹੜੇ ਵੱਡੇ ਉੱਠੇ ਨੇ। ਅੱਜ ਜਦੋਂ ਸਿਕਿਉਰਿਟੀ ਵਾਪਸ ਲਈ ਹੈ ਕੇਜਰੀਵਾਲ ਤੋਂ ਪੰਜਾਬ ਪੁਲਿਸ ਵਾਲੀ, ਤਾਂ ਡੀਜੀਪੀ ਨੇ ਕਿਹਾ ਕਿ ਕੇਜਰੀਵਾਲ ਨੂੰ ਕੁਝ ਧਮਕੀਆਂ ਨੇ, ਕੁਝ ਥ੍ਰੈਟ ਨੇ, ਇਸ ਕਰਕੇ ਸਿਕਿਉਰਿਟੀ ਦਿੱਤੀ ਸੀ ਤੇ ਹੁਣ ਅਸੀਂ ਦਿੱਲੀ ਪੁਲਿਸ ਨੂੰ ਕਵਾਂਗੇ।
ਹਾਂਜੀ।
ਉਧਰ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਕਿ ਦੇਖੋ ਜੀ, ਜਿਹੜੀ ਭਾਜਪਾ ਉਹ ਜਾਣ ਬੁੱਝ ਕੇ ਕੇਜਰੀਵਾਲ ਦੀ ਸਿਕਿਉਰਿਟੀ ਵਾਪਸ ਕਰਾਉਣਾ ਚਾਹੁੰਦੀ ਹੈ, ਤੇ ਭਗਵੰਤ ਮਾਨ ਸਾਹਿਬ ਨੇ ਤਾਂ ਇੱਥੋਂ ਤੱਕ ਵੀ ਕਹਿਤਾ ਵੀ ਭਾਜਪਾ ਤੇ ਦਿੱਲੀ ਪੁਲਿਸ ਕੇਜਰੀਵਾਲ ਤੇ ਹਮਲਾ ਕਰਾਉਣਾ ਚਾਹੁੰਦੀ ਹੈ।
ਹਾਂਜੀ।
ਇਹੀ ਗੱਲ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਵੀ ਕਹਿਤੀ ਹੈ।
ਹਾਂਜੀ।
ਹੁਣ ਇੱਥੇ ਵੱਡੇ ਸਵਾਲ ਨੇ। ਪਹਿਲਾ ਸਵਾਲ ਰਵਨੀਤ ਬਿੱਟੂ ਨੇ ਉਠਾਇਆ।
ਹੂੰ।
ਰਵਨੀਤ ਬਿੱਟੂ ਕਹਿੰਦਾ ਵੀ ਇਹ ਤਾਂ ਕਹਿੰਦੇ ਹੁੰਦੇ ਸੀ ਵੀ ਸਾਨੂੰ ਸਿਕਿਉਰਿਟੀ ਦੀ ਕੋਈ ਲੋੜ ਹੀ ਨਹੀਂ। ਇਹ ਕਹਿੰਦੇ ਹੁੰਦੇ ਸੀ ਜਦੋਂ ਅਸੀਂ ਕੰਮ ਲੋਕਾਂ ਲਈ ਕਰਨਾ, ਤਾਂ ਰਵਨੀਤ ਬਿੱਟੂ ਕਹਿੰਦਾ ਵੀ ਫਿਰ ਹੁਣ ਸਿਕਿਉਰਿਟੀ ਕਿਉਂ ਮੰਗਦੇ ਨੇ? ਰਵਨੀਤ ਬਿੱਟੂ ਕਹਿੰਦਾ ਵੀ ਇਹਨਾਂ ਨੇ, ਕੇਜਰੀਵਾਲ ਸਾਹਿਬ ਨੇ ਤਾਂ ਹਲਫਨਾਮਾ ਦਾਇਰ ਕੀਤਾ ਸੀ ਵੀ ਅਸੀਂ ਸਿਕਿਉਰਿਟੀ ਲੈਣੀ ਨਹੀਂ। ਦੇਖੋ, ਰਵਨੀਤ ਬਿੱਟੂ ਨੂੰ ਤਾਂ ਛੱਡੋ, ਰਵਨੀਤ ਬਿੱਟੂ ਦਾ ਤਾਂ ਆਪਦੇ ਵਿਚਾਰਾਂ ਦਾ ਕੋਈ ਸਟੈਂਡ ਨਹੀਂ। ਕਾਂਗਰਸ 'ਚ ਕੁਝ ਹੋਰ ਬੋਲਦਾ ਸੀ, ਹੁਣ ਬੀਜੇਪੀ 'ਚ ਕੁਝ ਹੋਰ ਬੋਲੀ ਜਾਂਦਾ। ਪਰ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੇ ਸਵਾਲ ਜ਼ਰੂਰ ਹੈ। ਪਹਿਲਾ ਤਾਂ ਇਹੀ ਹੈ, ਸੱਚੀ ਮੁੱਚੀ ਸਾਰੀ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਦੀ ਸਿਕਿਉਰਿਟੀ ਤੇ ਵੱਡੇ ਸਵਾਲ ਉਠਾਉਂਦੀ ਰਹੀ ਹੈ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਨੇ ਕਹਿੰਦੇ ਰਹੇ ਨੇ ਕਿ ਦੇਖੋ, ਜੇ ਇਹ ਕੈਪਟਨ ਹੋਰੀ, ਇਹ ਬਾਦਲ ਹੋਰੀ, ਇਹ ਕਹਿੰਦੇ ਨੇ ਲੋਕ ਸਾਨੂੰ ਪਿਆਰ ਕਰਦੇ ਨੇ, ਜੇ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ ਤਾਂ ਫਿਰ ਇਹ ਇੰਨੀ ਇੰਨੀ ਸਿਕਿਉਰਿਟੀ ਕਿਉਂ ਲੈਂਦੇ ਨੇ? ਫਿਰ ਇਹ ਸੱਥਾਂ 'ਚ ਬਿਨਾਂ ਸਿਕਿਉਰਿਟੀ ਤੋਂ ਆ ਕੇ ਦਿਖਾਉਣ। ਭਗਵੰਤ ਮਾਨ ਸਾਹਿਬ ਦਾ ਤਾਂ ਇੱਕ ਡਾਇਲੋਗ ਮਸ਼ਹੂਰ ਹੋਇਆ ਸੀ ਜਦੋਂ ਉਹਨਾਂ ਨੇ ਕਿਹਾ ਸੀ, ਇਹ ਕਿਸੇ ਸੱਥ 'ਚ ਆਉਣ, ਇਹਨਾਂ ਨੂੰ ਪਤਾ ਲੱਗ ਜਾਏਗਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਇਹ ਗੱਲ ਮਾਨ ਸਾਹਿਬ ਕਹਿੰਦੇ ਰਹੇ ਨੇ। ਪਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਸਿਕਿਉਰਿਟੀ ਭਗਵੰਤ ਮਾਨ ਸਾਹਿਬ ਨੇ ਵੀ ਰੱਖੀ ਆ, ਬਾਕੀ ਮੰਤਰੀਆਂ ਨੇ ਵੀ ਰੱਖੀ ਆ, ਐਮਐਲਏ ਨੇ ਵੀ ਰੱਖੀ ਆ, ਕੇਜਰੀਵਾਲ ਸਾਹਿਬ ਨੂੰ ਵੀ ਦਿੱਤੀ। ਮੈਨੂੰ ਲੱਗਦਾ ਸਿਕਿਉਰਿਟੀ ਲੈਣੀ ਗਲਤ ਨਹੀਂ, ਪਰ ਪਹਿਲਾਂ ਉਸ ਪੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਤੇ ਨਿਭਿਆ ਨਹੀਂ ਜਾਣਾ, ਜਿਹਦੇ ਤੇ ਖੜਿਆ ਨਹੀਂ ਜਾਣਾ।
ਹੂੰ। ਹੂੰ।
ਆਮ ਆਦਮੀ ਪਾਰਟੀ ਨੇ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਜਿਹੜੀਆਂ ਸੱਚੀ ਮੁੱਚੀ ਵੱਡੇ ਵੱਡੇ ਕ੍ਰਾਂਤੀਕਾਰੀ ਲੋਕ, ਇਨਕਲਾਬੀ ਲੋਕ ਕਰਿਆ ਕਰਦੇ ਸੀ, ਉਹ ਉਹਨਾਂ ਗੱਲਾਂ ਤੇ ਖੜਦੇ ਵੀ ਸੀ। ਪਰ ਆਮ ਆਦਮੀ ਪਾਰਟੀ ਨੇ ਕਿਹਾ ਵੀਆਈਪੀ ਕਲਚਰ ਖਤਮ ਕਰ ਦਾਂਗੇ, ਕੀਤਾ ਨਹੀਂ ਕੀਤਾ? ਇੰਨੀਆਂ ਇੰਨੀਆਂ ਗੱਡੀਆਂ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੀਆਂ ਗੱਡੀਆਂ ਦੇ ਕਾਫਲੇ ਐ ਲੰਘਦੇ ਨੇ, ਟੂ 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 ਕਰਦੇ ਜਾਂਦੇ ਨੇ, ਸਾਡਾ ਰਾਜ ਆ ਗਿਆ ਤਾਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਨਹੀਂ ਕੀਤਾ। ਹੁਣ ਕੇਜਰੀਵਾਲ ਦੀ ਸਿਕਿਉਰਿਟੀ ਜਿਹੜੀ ਗੱਲ ਆ, ਦੇਖੋ, ਕੇਜਰੀਵਾਲ ਸਾਹਿਬ ਨੇ ਪੰਜਾਬ ਪੁਲਿਸ ਦੀ ਸਿਕਿਉਰਿਟੀ ਲਈ ਹੋਈ ਸੀ।
ਹੂੰ।
ਹੁਣ ਇਹਦੇ ਤੇ ਭਾਈ ਵਿਰੋਧੀਆਂ ਨੇ ਤਾਂ ਸਵਾਲ ਉਠਾਉਣੇ ਹੀ ਆ।
ਹੂੰ।
ਕੇਜਰੀਵਾਲ ਸਾਹਿਬ ਦਾ ਜਿਹੜਾ ਅਸਲੀ ਹੱਕ ਆ ਸਿਕਿਉਰਿਟੀ ਲੈਣ ਦਾ, ਉਹ ਦਿੱਲੀ ਤੋਂ ਹੈ।
ਹਾਂ, ਦਿੱਲੀ।
ਜੇ ਦਿੱਲੀ ਦੀ ਪੁਲਿਸ ਨਹੀਂ ਦਿੰਦੀ, ਉੱਥੇ ਰੌਲਾ ਪਾਉਣ, ਉਹਦੀ ਸ਼ਿਕਾਇਤ ਕਰਨ, ਉਹਨੂੰ ਮੀਡੀਆ 'ਚ ਲਿਆਉਣ।
ਹੂੰ।
ਪਰ ਪੰਜਾਬ ਪੁਲਿਸ ਤੋਂ ਸਿਕਿਉਰਿਟੀ ਲੈਣਾ ਸਿਰਫ ਇਸ ਕਰਕੇ ਵੀ ਪੰਜਾਬ 'ਚ ਤੁਹਾਡੀ ਸਰਕਾਰ ਆ।
ਹੂੰ।
ਪੰਜਾਬ ਪੰਜਾਬ ਪੁਲਿਸ ਪੰਜਾਬ ਦੇ ਲੋਕਾਂ ਲਈ ਆ।
ਹਾਂਜੀ।
ਪੰਜਾਬ ਦੇ ਟੈਕਸਾਂ ਤੋਂ ਪੰਜਾਬ ਪੁਲਿਸ ਨੂੰ ਤਨਖਾਹ ਮਿਲਦੀ ਆ। ਪੰਜਾਬ ਦੇ ਲੋਕਾਂ ਦੇ ਟੈਕਸਾਂ ਕਰਕੇ ਪੰਜਾਬ ਪੁਲਿਸ ਜਿਹੜੀ ਆ ਉਹ ਮਿਹਨਤਾਂ ਨਾਲ ਲੈਂਦੀ ਆ। ਤਾਂ ਜੇਕਰ ਇੰਨੇ ਵੱਡੀ ਗਿਣਤੀ ਪੁਲਿਸ ਮੁਲਾਜ਼ਮ ਦੂਜੇ ਬੰਦਿਆਂ ਦੀ ਸਿਕਿਉਰਿਟੀ ਚ ਐਵੇਂ ਰਾਘਵ ਚੱਢਾ ਸਾਹਿਬ ਨੂੰ ਵੀ ਦਿੱਤੀ ਹੋਈ ਆ, ਦੂਜਿਆਂ ਨੂੰ ਵੀ ਕਈਆਂ ਨੂੰ ਦਿੱਤੀ ਹੋਈ ਆ, ਮੈਨੂੰ ਵੀ ਇਹ ਲੱਗਦਾ ਵੀ ਇੱਕ ਸਵਾਲ ਹੈ। ਆਮ ਆਦਮੀ ਪਾਰਟੀ, ਵੇਖੋ, ਪਹਿਲਾਂ ਲੋਕ ਸੀ ਭੋਲੇ ਭਾਲੇ, ਸਾਡੇ ਦਾਦਿਆਂ ਦੀ ਪੀੜ੍ਹੀ ਨੂੰ ਸਿਆਸਤਦਾਨਾਂ ਨੇ ਰੱਜ ਕੇ ਬੁੱਧੂ ਬਣਾਇਆ, ਮੂਰਖ ਬਣਾਇਆ, ਬਣੇ ਰਹੇ, ਸਾਡੇ ਪਿਓਾਂ ਦੀ ਪੀੜ੍ਹੀ ਨੂੰ ਵੀ ਬਣਾਇਆ।
ਹੂੰ। ਹੂੰ।
ਹੁਣ ਨਵੀਂ ਪੀੜ੍ਹੀ ਭਾਵੇਂ ਸਾਰੀ ਤਾਂ ਚੇਤਨ ਨਹੀਂ ਹੋਈ, ਪਰ ਸੌ ਚੋਂ ਵੀਹ ਪੱਚੀ ਫੀਸਦੀ ਨੌਜਵਾਨ ਜਿਹੜੇ ਨੇ ਉਹ ਜਾਗਰੂਕ ਹੋ ਰਹੇ ਨੇ, ਉਹ ਚੇਤਨ ਹੋ ਰਹੇ ਨੇ, ਉਹ ਸੋਚਣ ਲੱਗੇ ਨੇ, ਉਹ ਸਮਝਣ ਲੱਗੇ ਨੇ, ਜਾਗਰਤੀ ਆ ਰਹੀ ਆ।
ਹੂੰ।
ਭਾਵੇਂ ਅਜੇ ਵੀ ਪਚੱਤਰ ਫੀਸਦੀ ਲੋਕ ਜਿਹੜੇ ਨੇ ਉਹ ਬੁੱਧੂ ਬਣਾਏ ਹੋਏ ਨੇ, ਪਰ ਪੜ੍ਹੇ ਲਿਖੇ ਅਨਪੜ੍ਹ ਵੀ ਨੇ ਸਾਡੇ ਵਿੱਚੋਂ ਬਹੁਤ ਸਾਰੇ, ਪਰ ਲੋਕ ਸੋਚਣ ਲੱਗੇ ਨੇ।
ਹੂੰ।
ਤੇ ਆਉਣ ਵਾਲੇ ਟਾਈਮ 'ਚ ਜਿਹੜੀ ਵੀ ਪਾਰਟੀ ਆਪਣੀਆਂ ਕੀਤੀਆਂ ਗੱਲਾਂ ਤੇ ਨਹੀਂ ਖੜਿਆ ਕਰੇਗੀ, ਲੋਕ ਉਹਨੂੰ ਬੁਰੀ ਤਰ੍ਹਾਂ ਨਕਾਰ ਦੇਣਗੇ। ਅੱਜ ਤੁਸੀਂ ਸੁਖਬੀਰ ਬਾਦਲ ਹਰਾਂ ਦਾ ਹਾਲ ਵੇਖੋ।
ਹੂੰ।
ਸੁਖਬੀਰ ਬਾਦਲ ਸਾਹਿਬ ਹੋਰੀ ਸੌ ਸੌ ਪਾਪੜ ਵੇਲਦੇ ਫਿਰਦੇ ਨੇ ਵੀ ਕਿਸੇ ਤਰ੍ਹਾਂ ਲੋਕਾਂ 'ਚ ਸਾਡੀ ਜੜ ਲੱਗ ਜੇ।
ਹੂੰ।
ਹੂੰ ਕਦੇ ਅਕਾਲ ਤਖਤ ਸਾਹਿਬ ਤੇ ਜਾਂਦੇ ਨੇ, ਕਦੇ ਉੱਥੇ ਗੁਨਾਹ ਕਬੂਲ ਲੈਂਦੇ ਨੇ, ਕਦੇ ਕਦੇ ਮੁੱਕਰਦੇ ਪਏ ਨੇ, ਕਦੇ ਉਹ ਕਹਿੰਦੇ ਨੇ ਅਕਾਲ ਤਖਤ ਸਾਹਿਬ ਦੀ ਇੱਕ ਇੱਕ ਗੱਲ ਮੰਨਾਂਗੇ, ਕਦੇ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਜਿਵੇਂ ਸੱਤ ਮੈਂਬਰੀ ਕਮੇਟੀ ਵਾਲੀ ਗੱਲ ਤੋਂ ਪਲਟਦੇ ਨੇ।
ਫਿਰ ਮੁੱਕਰ ਜਾਂਦੇ ਆ। ਹੂੰ। ਹੂੰ।
ਮਤਲਬ ਕੀ ਕੀ ਨਹੀਂ ਕਰ ਰਹੇ ਹੋ। ਪਰ ਲੋਕਾਂ ਦੇ ਵਿੱਚੋਂ ਜਦੋਂ ਕੋਈ ਨਕਾਰਿਆ ਜਾਂਦਾ ਨਾ, ਤਾਂ ਫਿਰ ਬਹੁਤ ਔਖਾ ਹੋ ਜਾਂਦਾ ਦੁਬਾਰਾ ਉੱਥੇ ਉਹਨਾਂ ਦੀਆਂ ਨਜ਼ਰਾਂ 'ਚ ਉੱਥੇ ਜਾਣਾ।
ਹੂੰ।
ਕਾਂਗਰਸ ਹੈ, ਉਹਨਾਂ ਨੇ ਵੀ ਇਹ ਕੀਤਾ। ਹੁਣ ਆਮ ਆਦਮੀ ਪਾਰਟੀ ਨੇ ਜਿੰਨੇ ਦਾਅਵੇ ਕੀਤੇ ਸੀ ਵੀਆਈਪੀ ਕਲਚਰ ਖਤਮ ਕਰਨ ਦੇ, ਸਿਕਿਉਰਿਟੀ ਨਾ ਲੈਣ ਦੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੇ, ਨਸ਼ਾ ਖਤਮ ਕਰ ਦੇਣ ਦੇ, ਬੇਰੁਜ਼ਗਾਰੀ ਬਿਲਕੁਲ ਖਤਮ ਕਰਨ ਦੇ, ਉਹਨਾਂ ਦਾਅਵਿਆਂ ਚੋਂ ਕਿੰਨੇ ਕੁ ਪੂਰੇ ਹੋਏ ਨੇ?
ਹੂੰ।
ਇਹ ਆਮ ਆਦਮੀ ਪਾਰਟੀ ਨੂੰ ਵਕਤ ਰਹਿੰਦਿਆਂ ਸੋਚਣਾ ਚਾਹੀਦਾ। ਸਾਲ ਰਹਿ ਗਏ ਦੋ, ਲੋਕ ਆਮ ਆਦਮੀ ਪਾਰਟੀ ਤੋਂ ਪਿੱਛੇ ਹਟੇ ਨੇ।
ਹੂੰ। ਹੂੰ।
ਮੈਂ ਕਿਉਂ ਕਹਿੰਦਾ? ਆਮ ਆਦਮੀ ਪਾਰਟੀ ਦੇ ਆਪਦੇ ਬੰਦੇ ਕਹਿ ਰਹੇ ਨੇ, ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਪਤਾ ਕਿ ਸਾਡਾ ਗ੍ਰਾਫ ਅੱਸੀ ਫੀਸਦੀ ਪੰਜਾਬ 'ਚ ਥੱਲੇ ਡਿੱਗਾ। ਠੀਕ, ਭਗਵੰਤ ਮਾਨ ਸਾਹਿਬ ਨੂੰ ਜਿਹੜੇ ਚਾਅ ਨਾਲ ਲੋਕਾਂ ਨੇ ਬਣਾਇਆ ਸੀ, ਚਾਅ ਤਾਂ ਸੀ ਲੋਕਾਂ ਨੂੰ ਕਿਉਂਕਿ ਭਗਵੰਤ ਮਾਨ ਸਾਹਿਬ ਨੇ ਗੱਲਾਂ ਹੀ ਇਦਾਂ ਕੀਤੀਆਂ ਸੀ।
ਹੂੰ।
ਵੇਖੋ, ਵੱਡੀ ਗਿਣਤੀ ਲੋਕਾਂ ਨੂੰ ਇੰਜ ਲੱਗਣ ਲੱਗਿਆ ਸੀ ਕਿ ਵਾਕਈ ਭਗਵੰਤ ਮਾਨ ਤਾਂ ਸ਼ਾਇਦ ਭਗਤ ਸਿੰਘ ਦੇ ਵਿਚਾਰਾਂ ਤੇ ਹੀ ਚੱਲ ਰਿਹਾ, ਤੇ ਸ਼ਹੀਦ ਭਗਤ ਸਿੰਘ ਦਾ ਹੀ ਸ਼ਾਇਦ ਰਾਜ ਆ ਜਾਣਾ।
ਹੂੰ।
ਬਹੁਤ ਸਾਰਿਆਂ ਨੂੰ ਤਾਂ ਇੰਜ ਲੱਗਦਾ ਸੀ ਨਾ ਲੋਕਾਂ ਨੂੰ।
ਹੂੰ।
ਭਗਵੰਤ ਮਾਨ ਸਾਹਿਬ ਦਾ ਇੱਕ ਵੀਡੀਓ ਪੁਰਾਣਾ ਜਿਹਦੇ 'ਚ ਉਹ ਬੋਲ ਰਹੇ ਨੇ ਕਿ ਉਦੋਂ ਇਹ ਮਨਪ੍ਰੀਤ ਬਾਦਲ ਨਾਲ ਹੁੰਦੇ ਸੀ, ਇਹਨਾਂ ਨੇ ਇਕੱਠੇ ਸੀ, ਨਵੀਂ ਪਾਰਟੀ ਇਹਨਾਂ ਨੇ ਪੀਪੀਪੀ ਬਣਾਈ ਸੀ ਮਨਪ੍ਰੀਤ ਬਾਦਲ ਤੇ ਭਗਵੰਤ ਮਾਨ ਨੇ।
ਹੂੰ।
ਔਰ ਭਗਵੰਤ ਮਾਨ ਸਾਹਿਬ ਨੇ ਉਦੋਂ ਕਿਹਾ, ਕਹਿੰਦਾ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਹੈ, ਮੰਤਰੀ ਹੈ, ਪ੍ਰਧਾਨ ਮੰਤਰੀ, ਉਹ ਵੀ ਆਪਣਾ ਗੈਸ ਸਿਲੰਡਰ ਲੈਣ ਲਈ ਲਾਈਨ 'ਚ ਲੱਗਦਾ।
ਹੂੰ।
ਕਹਿੰਦਾ ਅਸੀਂ, ਮੈਂ ਤੇ ਮਨਪ੍ਰੀਤ ਬਾਦਲ ਐਸਾ ਰਾਜ ਚਾਹੁੰਦੇ ਆ ਜਿੱਥੇ ਸੱਚੀ ਮੁੱਚੀ ਉਹ ਦੇਖਣਾ ਚਾਹੁੰਦੇ, ਕਹਿੰਦਾ ਅਸੀਂ ਜਿਉਂਦੇ ਜੀ ਵੀ ਪੰਜਾਬ ਔਰ ਭਾਰਤ 'ਚ ਵੀ ਇਹ ਹੋਵੇ ਕਿ ਮੰਤਰੀ ਵੀ ਆਪਦੇ ਕੰਮਾਂ ਲਈ ਆਪ ਲਾਈਨਾਂ 'ਚ ਲੱਗਣ, ਉਹਨਾਂ ਨਾਲ ਕੋਈ ਗਨਮੈਨ ਨਾ ਹੋਵੇ, ਕੋਈ ਸਿਕਿਉਰਟੀਆਂ ਨਾ ਹੋਣ, ਕੋਈ ਉਹ ਟੂ ਟੂ ਕਰਦੀਆਂ ਗੱਡੀਆਂ ਨਾ ਰੱਖਣ। ਇਹ ਮਾਨ ਸਾਹਿਬ ਕਹਿੰਦੇ ਰਹੇ। ਸ਼ਾਇਦ ਉਦੋਂ ਮਾਨ ਸਾਹਿਬ ਨੂੰ ਐ ਹੋਣਾ ਵੀ ਕਿਹੜਾ ਬੰਨਾ, ਜਦੋਂ ਬਣਾਂਗੇ ਦੇਖੀ ਜਾਊਗੀ। ਹੁਣ ਟਾਈਮ ਸੀ ਮਾਨ ਸਾਹਿਬ ਜੀ, ਹੁਣ ਟਾਈਮ ਸੀ ਲੋਕਾਂ ਨੂੰ ਉਹ ਕਰਕੇ ਦਿਖਾਉਣ ਦਾ, ਕੀਤਾ ਨਹੀਂ ਤੁਸੀਂ। ਹੂੰ ਪਰ ਮੈਨੂੰ ਇਹ ਲੱਗਦਾ ਸਿਕਿਉਰਿਟੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਪਹਿਲਾਂ ਹੀ ਗੱਲ ਓਡੀ ਕੁ ਕਰਨੀ ਚਾਹੀਦੀ ਆ ਜਿਹਦੇ ਤੇ ਨਿਭਿਆ ਜਾ ਸਕੇ।
ਅ, ਆਜ਼ਾਦ ਜੀ, ਮੇਰਾ ਦੂਜਾ ਸਵਾਲ ਇਹ ਆ ਕਿ ਕੁਝ ਕੁ ਦਿਨ ਪਹਿਲਾਂ ਹੀ ਲੁਧਿਆਣਾ ਤੋਂ ਇੱਕ ਖਬਰ ਆ ਰਹੀ ਸੀ ਕਿ ਪੰਜ ਵਿਅਕਤੀਆਂ ਨੂੰ ਉਹਨਾਂ ਦਾ ਕਾਲਾ ਮੂੰਹ ਕਰਕੇ ਸ਼ਰੇਆਮ ਸੜਕ ਤੇ ਘੁਮਾਇਆ ਗਿਆ।
ਹੂੰ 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 ਬਿਲਕੁਲ
ਉਹਦੇ ਵਿੱਚ ਜਿਹੜੀਆਂ ਤਿੰਨ ਬੱਚੀਆਂ ਸੀ, ਇੱਕ ਮਾਂ ਸੀ, ਇੱਕ ਪੁੱਤ ਸੀ, ਤੇ ਉਹਨਾਂ ਜਿ- ਜਿੱਥੇ ਵੀ ਉਹਨਾਂ ਨੂੰ ਪ- ਕਾਲਾ ਮੂੰਹ ਕਰਕੇ ਹਨਾ ਵੀ ਮ, ਸ਼ਰੇਆਮ ਸੜਕ ਤੇ ਘੁਮਾਇਆ ਗਿਆ, ਤੇ ਉਹਨਾਂ ਨੇ ਆਪ ਹੀ ਕਾਨੂੰਨ ਦੇ ਅਕੋਰਡਿੰਗ ਉਹਨਾਂ ਤੇ ਉਹ ਸਜ਼ਾਵਾਂ ਦੇ ਦਿੱਤੀਆਂ।
ਜੀ। ਹੂੰ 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 ਹੂੰ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਜਿਹੜੀ ਘਟਨਾ ਵਾਪਰੀ ਹੈ, ਸਮਾਜ ਦੇ ਵਿੱਚ ਨਾ ਸਭ ਤੋਂ ਮੁੱਖ ਚੀਜ਼ ਹੁੰਦੀ ਆ ਲੋਕਾਂ ਦੀ ਵਿਚਾਰਧਾਰਾ, ਲੋਕਾਂ ਦਾ ਦ੍ਰਿਸ਼ਟੀਕੋਣ।
ਹਾਂਜੀ। ਹਾਂਜੀ।
ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਦ੍ਰਿਸ਼ਟੀਕੋਣ ਵਾਲੇ ਲੋਕ ਨੇ। ਸਭ ਤੋਂ ਭਾਰੂ ਦ੍ਰਿਸ਼ਟੀਕੋਣ ਸਮਾਜ 'ਚ ਉਹ ਹੁੰਦਾ ਜਿਹੜਾ ਰਾਜਨੀਤਿਕ ਪ੍ਰਬੰਧ, ਜਿਹੜਾ ਸਿਸਟਮ ਚਾਹੁੰਦਾ ਹੈ। ਇੱਕ ਪੁਰਾਣੀ ਕਹਾਵਤ ਆ, ਜਥਾ ਰਾਜਾ ਤਥਾ ਪਰਜਾ, ਜੈਸਾ ਰਾਜ ਵੈਸਾ ਸਮਾਜ।
ਹੂੰ
ਇਹ ਪੁਰਾਣੀ ਕਹਾਵਤ ਹੈ। ਤਾਂ ਜਿਹੜਾ ਸਿਸਟਮ ਦਾ ਸਰੂਪ ਹੈ ਇਸ ਟਾਈਮ, ਉਹਦੇ ਵਿੱਚ ਮਨੁੱਖੀ ਕਦਰਾਂ ਕੀਮਤਾਂ ਜਿਹੜੀਆਂ ਨੇ ਉਹ ਬਹੁਤ ਥੱਲੇ ਡਿੱਗ ਚੁੱਕੀਆਂ ਨੇ। ਜਿਵੇਂ ਉਹਨਾਂ ਨੇ ਕੀਤਾ ਕਿ ਤਿੰਨ ਬੱਚੀਆਂ ਨੇ, ਇੱਕ ਉਹਨਾਂ ਦੀ ਮਾਂ ਤੇ ਇੱਕ ਉਹਨਾਂ ਦਾ ਭਰਾ, ਉਹਨਾਂ ਨੂੰ ਕੁਝ ਫੈਕਟਰੀ ਮਾਲਕਾਂ ਨੇ ਉਹਨਾਂ ਦੇ ਮੂੰਹ ਕਾਲੇ ਕੀਤੇ ਨੇ, ਕਹਿੰਦੇ ਇਹ ਸਾਨੂੰ ਸ਼ੱਕ ਹੈ ਇਹਨਾਂ ਨੇ ਚੋਰੀ ਕੀਤੀ ਹੈ।
ਹੂੰ ਹੂੰ ਹਾਂਜੀ। ਹੂੰ
ਪਹਿਲੀ ਗੱਲ ਉਹਨਾਂ ਤੇ ਸ਼ੱਕ ਸੀ, ਤੁਸੀਂ ਕੀ ਕੀ ਤੁਸੀਂ ਤੁਸੀਂ ਕਾਨੂੰਨ ਹੋ, ਤੁਸੀਂ ਆਪੇ ਹੀ ਕਾਨੂੰਨ ਬਣ ਕੇ, ਆਪੇ ਹੀ ਤੁਸੀਂ ਅਦਾਲਤ ਬਣ ਕੇ, ਆਪੇ ਤੁਸੀਂ ਜੱਜ ਬਣ ਕੇ, ਆਪੇ ਤੁਸੀਂ ਫੈਸਲੇ ਸੁਣਾਤੇ, ਸਜ਼ਾ ਵੀ ਦੇਤੀ ਤੁਸੀਂ।
ਹੂੰ ਹੂੰ
ਸੋ ਇਹ ਇੱਕ ਬਹੁਤ ਹੇਠਲੇ ਪੱਧਰ ਦੀ ਜ਼ਹਿਨੀਅਤ ਹੈ, ਮਾਨਸਿਕਤਾ ਹੈ, ਸਾਈਕੀ ਹੈ। ਵੇਖੋ, ਸਾਡੇ ਲੋਕਾਂ ਦੀ ਆਮ ਹੀ ਆਦਤ ਮੈਂ ਵੇਖੀ ਹੈ, ਤਕੜਾ ਬੰਦਾ ਵੇਖ ਕੇ ਇਹ ਚੱਡਿਆਂ 'ਚ ਪੂਛ ਲੈ ਲੈਂਦੇ ਨੇ ਤੇ ਗਰੀਬ ਗੁਰਬਾ ਵੇਖ ਕੇ ਦਲੇਰ ਬਣ ਜਾਂਦੇ ਨੇ।
ਹੂੰ
ਮੈਂ ਤਾਂ ਹਜ਼ਾਰਾਂ ਜਗ੍ਹਾ ਤੇ ਵੇਖਿਆ ਨਾ, ਮੈਂ ਤਾਂ ਹਜ਼ਾਰਾਂ ਜਗ੍ਹਾ ਤੇ ਵੇਖਿਆ ਜਿੱਥੇ ਅੱਗੋਂ ਡਾਢਾ ਹੋਵੇ, ਤਕੜਾ ਹੋਵੇ, ਉੱਥੇ ਜੀ ਜੀ ਕਰਨਗੇ, ਹੈ ਉੱਥੇ ਫਿਰ ਨਾ ਐਵੇਂ ਦੰਦੀਆਂ ਕੱਢੀ ਜਾਣਗੇ, ਉਹ ਚਾਹੇ ਕੁਝ ਕਰ ਜੇ।
ਹੂੰ ਹੂੰ
ਆ ਹੁਣ ਸਿਆਸੀ ਪਾਰਟੀਆਂ ਨੇ, ਨੇਤਾਵਾਂ ਨੇ, ਐਮਐਲਏ ਨੇ, ਐਮਪੀਆਂ ਨੇ, ਮੰਤਰੀਆਂ ਨੇ ਰੱਜ ਕੇ ਝੂਠੇ ਲਾਰੇ ਲਾਏ, ਬੁੱਧੂ ਬਣਾਇਆ, ਬੇਵਕੂਫ ਬਣਾਇਆ ਔਰ ਬਹੁਤ ਕੁਝ ਗਲਤ ਕੀਤਾ ਸਾਰੇ ਲੋਕਾਂ ਨਾਲ।
ਹੂੰ
ਪਰ ਕਿਤੇ ਲੋਕ ਕੁਸਕਦੇ ਨੇ, ਪਰ ਗਰੀਬ ਗੁਰਬੇ ਤੇ ਐਵੇਂ ਹੀ ਰਾਸ਼ਨ ਪਾਣੀ ਲੈ ਕੇ ਚੜ ਜਾਣਗੇ।
ਹੂੰ
ਇੰਨੀ ਮੈਂ ਵੇਖਿਆ, ਇੱਕ ਹੁੰਦਾ ਹੋਛਾਪਣ, ਇੱਕ ਹੁੰਦੀ ਦਲੇਰੀ, ਇੱਕ ਹੁੰਦੀ ਆ ਬਦਤਮੀਜੀ ਤੇ ਇੱਕ ਹੁੰਦੀ ਬਹਾਦਰੀ।
ਹੂੰ
ਇਹਨਾਂ 'ਚ ਹੁੰਦਾ ਫਰਕ।
ਹੂੰ
ਸਾਡੇ ਲੋਕ ਹੋਛੇਪਨ ਨੂੰ ਦਲੇਰੀ ਸਮਝਦੇ ਕਈ ਵਾਰੀ, ਔਰ ਉਹਦੇ ਚੋਂ ਕੀ ਕਰਦੇ ਆ, ਗਰੀਬ ਗੁਰਬਾ ਉਹ ਚਾਹੇ ਨਿੱਕੀ ਜਿਹੀ ਕੋਈ ਗਲਤੀ ਕਰਦੇ, ਉਹਦੇ ਤੇ ਸੂਰਮੇ ਬਣਨਗੇ।
ਹੂੰ
ਗੱਲ ਸੁਣੋ, ਅਸੀਂ ਐ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ।
ਹੂੰ
ਤੇ ਉਧਰੋਂ ਉਹੀ ਐਮਐਲਏ ਆ ਜੇ ਪਿੰਡ 'ਚ ਜਿਹਨੇ ਪਹਿਲਾਂ ਝੂਠ ਮਾਰ ਕੇ ਵੋਟਾਂ ਲਈਆਂ ਸੀ, ਸਾਰੇ ਪਿੰਡ ਨੂੰ ਝੂਠੇ ਲਾਰੇ ਲਾ ਕੇ ਠੱਗਿਆ ਸੀ, ਉਹਨੂੰ ਇਹ ਕਾਜੂ ਬਦਾਮਾਂ ਨਾਲ ਦੁੱਧ ਪਿਆਉਂਦੇ ਨੇ।
ਹੂੰ
ਇਹੋ ਜਿਹੇ ਆ ਸਾਡੇ ਲੋਕ। ਸੋ ਮਾੜਾ ਧੀੜਾ ਵੇਖ ਕੇ ਰੋਬ ਮਾਰਨਾ ਤੇ ਤਕੜਾ ਵੇਖ ਕੇ ਜੀ ਜੀ ਕਰਨੀ, ਇਹ ਕੋਈ ਬਹਾਦਰੀ ਨਹੀਂ ਹੁੰਦੀ ਹੈ।
ਹੂੰ
ਔਰ ਸਾਡੇ ਲੋਕਾਂ ਦੀ ਘੱਟ ਸਮਝ ਕਰਕੇ ਕੁਝ ਇਦਾਂ ਦੀ ਗਲਤ ਜ਼ਹਿਨੀਅਤ ਜਿਹੜੀ ਆ ਉਹ ਕੁਝ ਲੋਕਾਂ ਦੇ ਦਿਮਾਗਾਂ 'ਚ, ਔਰ ਖਾਸ ਕਰ ਇਹ ਜਿਹੜਾ ਪੈਸੇ ਦਾ ਫਤੂਰ ਹੁੰਦਾ ਨਾ ਪ੍ਰਦੀਪ, ਇਹ ਪ੍ਰਦੀਪ ਜੀ ਪੈਸੇ ਦਾ ਫਤੂਰ ਜੇ ਕਿਸੇ ਦੇ ਦਿਮਾਗ ਤੇ ਚੜ ਜੇ ਨਾ, ਬਹੁਤ ਭੈੜਾ ਹੁੰਦਾ।
ਹੂੰ ਹਾਂਜੀ, ਹੂੰ
ਇਹ ਚਿੱਟੇ ਦੇ ਨਸ਼ੇ ਨਾਲੋਂ ਵੀ ਭੈੜਾ ਪੈਸੇ ਦਾ ਫਤੂਰ। ਔਰ ਕਈਆਂ ਲੋਕਾਂ ਨੂੰ ਪੈਸਾ ਥੋੜਾ ਹੁੰਦਾ, ਫਤੂਰ ਵੱਡਾ ਹੋ ਜਾਂਦਾ।
ਹੂੰ
ਸਾਡੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਅਮੀਰ ਕਿਹਨੂੰ ਕਹਿੰਦੇ ਨੇ।
ਹੂੰ
ਸਾਡੇ ਲੋਕ ਤਾਂ ਜੇ ਪੰਜ ਸੱਤ ਦਸ ਲੱਖ ਪੰਦਰਾਂ ਵੀਹ ਲੱਖ ਰੁਪਈਆ ਇਕੱਠਾ ਹੋ ਜੇ, ਉਹ ਐ ਸਮਝਣ ਲੱਗ ਪੈਂਦੇ ਨੇ ਅਸੀਂ ਅਮੀਰ ਹੋ ਗਏ ਸ਼ਾਇਦ। ਉਹ ਨਹੀਂ ਆ ਭਰਾਓ, ਅਮੀਰੀ ਦਾ ਘਰ ਬਹੁਤ ਉੱਪਰ ਹੈ।
ਹੂੰ
ਇਹ ਚਾਲੀ ਲੱਖ ਦਾ ਇੱਕ ਕਿੱਲਾ ਹੈ, ਔਰ ਜਿਨ੍ਹਾਂ ਕੋਲ ਕਿੱਲੇ ਇੱਕ ਖਰੀਦਣ ਦੇ ਪੈਸੇ ਇਕੱਠੇ ਹੋ ਜਾਣ, ਉਹ ਆਪਦੇ ਆਪ ਨੂੰ ਅਮੀਰ ਸਮਝਣ ਲੱਗ ਪੈਂਦੇ ਨੇ। ਇਹ ਬਹੁਤ ਛੋਟੀ ਸੋਚ ਆ ਯਾਰ। ਚਾਲੀ ਲੱਖ ਰੁਪਈਆ ਜਾਂ ਅੱਸੀ ਲੱਖ ਰੁਪਈਆ ਦੋ ਕਿੱਲਿਆਂ ਦੀ ਕੀਮਤ ਆ, ਇਹ ਕੋਈ ਅਮੀਰੀ ਨਹੀਂ ਹੈਗੀ। ਸੋ ਇਹ ਜਿਹੜੇ ਲੁਧਿਆਣੇ ਵਾਲੇ ਫੈਕਟਰੀ ਮਾਲਕ ਜਿਨ੍ਹਾਂ ਦੇ ਉੱਪਰ ਇਹ ਦੋਸ਼ ਲੱਗਿਆ, ਉਹਨਾਂ ਨੂੰ ਵੀ ਸ਼ਾਇਦ ਥੋੜੇ ਜਿਹੇ ਪੈਸਿਆਂ ਦਾ ਫਤੂਰ ਚੜ ਗਿਆ। ਤਾਂ ਇਹ ਫਤੂਰ ਨਹੀਂ ਚੜਨਾ ਚਾਹੀਦਾ।
ਹੂੰ
ਜਿਹੜਾ ਉਹਨਾਂ ਤੇ ਐਕਸ਼ਨ ਹੋਇਆ, ਮਹਿਲਾ ਕਮਿਸ਼ਨ ਨੇ ਵੀ ਐਕਸ਼ਨ ਕੀਤਾ, ਉਹਨਾਂ ਦੇ ਉੱਪਰ ਬਾਲ ਅਧਿਕਾਰ ਕਮਿਸ਼ਨ ਨੇ ਵੀ ਐਕਸ਼ਨ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਐਕਸ਼ਨ ਤਾਂ ਹੋ ਗਿਆ, ਪਰ ਕੀ ਉਹ ਮਾਨਸਿਕਤਾ ਰੁਕ ਰਹੀ ਹੈ?
ਹੂੰ
ਮੰਨ ਲਓ ਬਹੁਤ ਸਾਰੀਆਂ ਕੁੜੀਆਂ ਨਾਲ ਛੇੜਛਾੜ ਹੁੰਦੀ ਆ, ਰੇਪ ਹੁੰਦੇ ਨੇ, ਬਲਾਤਕਾਰ ਹੁੰਦੇ ਨੇ, ਧੱਕੇਸ਼ਾਹੀਆਂ ਹੁੰਦੀਆਂ ਨੇ, ਉਹ ਕੀ ਹੈ?
ਹੂੰ ਹਾਂਜੀ।
ਉਹ ਉਹ ਮਾਨਸਿਕਤਾ ਹੈ। ਜਿੰਨਾ ਟਾਈਮ ਮਰਦਾਂ ਦੇ ਅੰਦਰ ਜਿਹੜੀ ਔਰਤ ਵਿਰੋਧੀ ਮਾਨਸਿਕਤਾ ਹੈ ਉਹਨੂੰ ਖਤਮ ਨਹੀਂ ਕੀਤਾ ਜਾਂਦਾ, ਓਨਾ ਟਾਈਮ ਕੁਝ ਕੁ ਜਣਿਆਂ ਨੂੰ ਸਜ਼ਾ ਦੇ ਕੇ ਕਹਾਣੀ ਨਹੀਂ ਰੁਕਣੀ। ਆ ਦੋ ਦਿਨ ਪਹਿਲਾਂ ਸਜ਼ਾ ਦਿੱਤੀ ਗਈ ਹੈ ਪੰਜ ਬੰਦਿਆਂ ਨੂੰ ਮੌਤ ਦੀ ਸਜ਼ਾ ਛੱਤੀਸਗੜ੍ਹ ਦੇ ਵਿੱਚ ਅਦਾਲਤ ਨੇ ਦਿੱਤੀ ਹੈ, ਜਿਨ੍ਹਾਂ ਨੇ ਕੁੜੀ ਨਾਲ ਰੇਪ ਕੀਤਾ ਸੀਗਾ ਤੇ ਨਾਲੇ ਕਤਲ ਕੀਤਾ ਸੀਗਾ।
ਹੂੰ।
ਪਰ ਮਿਸਾਲੀ ਸਜ਼ਾਵਾਂ ਤਾਂ ਹੋਣੀਆਂ ਚਾਹੀਦੀਆਂ ਨੇ, ਪਰ ਮੁੱਖ ਰੂਪ ਦੇ ਵਿੱਚ ਸਮਾਜ ਦੇ ਸਾਡੇ ਲੋਕਾਂ ਦੀ ਸਾਡੀ ਜ਼ਹਿਨੀਅਤ, ਮਾਨਸਿਕਤਾ ਬਦਲਣ ਦੀ ਲੋੜ ਹੈ।